ਇਹ FIR ਜਿਹੜੀ ਹੈਗੀ ਹੈ, ਮੈਨੂੰ ਤਾਂ ਇਹ ਲੱਗਦੀ ਹੈ ਕਿ ਕੂੜੇਦਾਨ ਤੋਂ ਵੱਧ ਨਹੀਂ ਹੈ। ਕੂੜੇਦਾਨ ਸਿੱਟ ਦੇ ਵਿੱਚ ਕੀ ਹੈ? ਇਸ FIR ਦੇ ਵਿੱਚ ਕੀ ਕੀ ਕਮੀ ਹੈ, ਤੁਸੀਂ ਹੈਰਾਨ ਹੋ ਜਾਓਗੇ ਪੜ੍ਹ ਕੇ। ਆਪਣੇ ਡੱਬ ਵਿੱਚੋਂ ਪਿਸਤੌਲ ਕੱਢ ਕੇ ਹਮਲਾ ਕਰਨ ਲੱਗਾ ਸੀ। ਹਮਲਾ ਹੋਇਆ ਨਹੀਂ, ਇਹਦੇ 'ਚ ਹਮਲਾ ਕਰਨ ਲੱਗਾ ਸੀ। ਇਹਦਾ ਮਤਲਬ ਹੈ ਕਿ ਸੁਖਬੀਰ ਸਿੰਘ ਉਹ ਤਾਂ ਉਹਦਾ ਸ਼ੁਗਲ ਜਿਹਾ ਕਰਨ ਲੱਗਿਆ ਸੀ, ਮਾਰਨਾ ਤਾਂ ਉਹਨੇ ਹੈ ਨਹੀਂ ਸੀ। ਪਰ ਜੇ ਤੁਸੀਂ ਵੀਡੀਓ ਦੇਖੋ, ਉਹਨੇ ਪਿਸਟਲ ਕੱਢਿਆ। ਪਿਸਟਲ ਦੀ ਉਸ ਵੇਲੇ ਪੋਜੀਸ਼ਨ ਕੀ ਸੀ ਜਦੋਂ ਕੱਢਿਆ? ਉਹ ਮਤਲਬ ਕੌਕ ਕੀਤਾ ਹੋਇਆ ਸੀ। ਕੌਕ ਦਾ ਮਤਲਬ ਹੈ ਕਿ ਉਹ ਫਾਇਰ ਵਾਸਤੇ ਬਿਲਕੁਲ ਤਿਆਰ ਸੀ। ਇੱਥੇ ਕਿਤੇ ਵੀ ਇਹ ਨਹੀਂ ਲਿਖਿਆ ਕਿ ਸੁਖਬੀਰ ਸਿੰਘ ਬਾਦਲ ਨੂੰ ਕਤਲ ਕਰਨ ਦੇ ਇਰਾਦੇ ਨਾਲ ਉਹਦੇ ਤੇ ਫਾਇਰ ਕਰਨ ਲੱਗਾ ਸੀ। ਜਦੋਂ ਇਹ ਲਿਖਿਆ ਹੀ ਨਹੀਂ ਤੇ ਗਵਾਹ ਕੌਣ ਹੈ ਜੀ? ਮੌਕੇ ਦਾ ਗਵਾਹ ਸਿਰਫ ਤੇ ਸਿਰਫ ਉਹ ਜਸਵੀਰ ਸਿੰਘ ਹੀ ਹੈ ਤੇ ਜਾਂ ਹੀਰਾ ਸਿੰਘ ਹੈ। ਤਾਂ ਉਹ ਦੋ ਬੰਦੇ ਮੌਕੇ ਤੇ ਗਵਾਹ ਹੈ, ਉਹਨਾਂ ਦੋਨਾਂ ਬੰਦਿਆਂ ਦਾ FIR 'ਚ ਨਾਂ ਹੀ ਨਹੀਂ। ਜਿਨ੍ਹਾਂ ਬੰਦਿਆਂ ਨੇ ਉਹਨੂੰ ਮਤਲਬ ਬਚਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ, ਉਹਨਾਂ ਦਾ ਕਿਤੇ ਨਾਂ ਹੈ ਨਹੀਂ। ਅਕਾਲੀ ਦਲ ਦੇ ਕਿਸੇ ਹੋਰ ਵਰਕਰ ਦਾ ਨਾਂ ਹੈ ਨਹੀਂ। ਪਿਸਟਲ ਕੱਢ ਕੇ ਉਹ ਇਉਂ ਕਰਦਾ, ਇਹ ਤੋਂ ਪਹਿਲਾਂ ਕਿ ਉਹ ਸੁਖਬੀਰ ਸਿੰਘ ਬਾਦਲ ਦੇ ਵੱਲ ਗੋਲੀ ਚਲਾ ਦਿੰਦਾ, ਉਹਨੇ ਬਾਂਹ ਨੂੰ ਫੜਿਆ, ਬਾਂਹ ਨੂੰ ਫੜ ਕੇ ਤੇ ਉਹਨੇ ਬਾਂਹ ਉੱਪਰ ਕਰਤੀ, ਉਹ ਫਾਇਰ ਉੱਪਰ ਚਲਾ ਗਿਆ। ਗੁੱਥਮ ਗੁੱਥਾ ਤਾਂ ਮਗਰੋਂ ਹੋਏ, ਜਦੋਂ ਉਹ ਪਿਸਤੌਲ ਖੋਹਦਾ ਸੀ, ਗੋਲੀ ਪਹਿਲਾਂ ਚੱਲ ਗਈ। ਪਰ ਇਹਦੇ ਵਿੱਚ ਲਿਖਿਆ ਕੀ ਹੈ? FIR ਨੂੰ ਤੁਸੀਂ ਪੜ੍ਹੋ, ਕਹਿੰਦੇ ਜਦੋਂ ਉਹ ਗੁੱਥਮ ਗੁੱਥਾ ਹੋਏ ਸਾਡੇ ਮੁਸਤੈਦੀ ਨਾਲ, ਕਹਿੰਦੇ ਸਾਡਾ ਜਿਹੜੇ ਸੀ ਪੁਲਿਸ ਕਰਮਚਾਰੀ, ਉਹ ਗੁੱਥਮ ਗੁੱਥਾ ਹੋਏ ਤਾਂ ਅਚਾਨਕ ਗੋਲੀ ਚੱਲ ਗਈ। ਜਿਵੇਂ FIR ਕਿਸੇ ਪੁਲਿਸ ਅਫਸਰ ਦੀ ਬਜਾਏ ਜਾਂ ਤਾਂ ਕਿਸੇ ਪੋਲੀਟੀਕਲ ਬੰਦੇ ਨੇ ਲਿਖੀ ਹੋਵੇ ਤੇ ਜਾਂ ਜਮਾਂ ਹੀ ਅਣਜਾਣ ਜਿਹਨੂੰ ਕੁਛ ਹੀ ਨਾ ਪਤਾ ਹੋਵੇ ਉਹਨੇ ਲਿਖੀ ਹੋਵੇ। 9:20-25 ਮਿੰਟ ਦੇ ਉੱਤੇ ਇਨਸੀਡੈਂਟ ਹੁੰਦੀ ਹੈ। FIR ਕਿੰਨੀ ਵਜੇ ਹੁੰਦੀ ਹੈ ਜੀ? ਲਗਭਗ 4 ਵਜੇ। 6 ਘੰਟੇ ਦਾ ਫਰਕ ਦਾ ਇਹਦਾ ਮਤਲਬ ਇਹ ਹੈ ਕਿ ਇਹ ਤਾਂ ਬੜੀ ਸੋਚੀ ਸਮਝੀ ਗੱਲ ਹੈ। ਮੈਂ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ ਕਿ FIR ਦਰਜ ਕਰਕੇ ਤੇ ਨਾਲ ਦੀ ਨਾਲ ਮੈਜਿਸਟ੍ਰੇਟ ਕੋਲੇ ਭੇਜਣੀ ਹੁੰਦੀ ਹੈ। ਇਹਦਾ ਮਤਲਬ 6 ਘੰਟੇ ਮੀਟਿੰਗਾਂ ਹੁੰਦੀਆਂ ਰਹੀਆਂ, ਮੀਟਿੰਗਾਂ ਪੁਲਿਸ ਦੇ ਦਰਮਿਆਨ, ਪੁਲਿਸ ਅਫਸਰਾਂ ਦੇ ਦਰਮਿਆਨ, ਪੁਲਿਸ ਮੁਲਾਜ਼ਮਾਂ ਦੇ ਦਰਮਿਆਨ ਤੇ ਜਿਹੜੀ ਪੋਲੀਟੀਕਲ ਲੀਡਰਸ਼ਿਪ ਆ ਉਹਦੇ ਦਰਮਿਆਨ। ਪਹਿਲੀ ਜਿਹੜੀ ਉਹਨਾਂ ਦੀ ਵਾਈਟ ਦੇਖੋ ਕੀ ਕਹਿੰਦੇ ਵੀ ਸਾਡੀ ਮੁਸਤੈਦ ਪੁਲਿਸ ਨੇ ਪੂਰੀ ਮੁਸਤੈਦੀ ਕਰਦਿਆਂ ਹੋਇਆਂ ਅਸੀਂ ਬਚਾ ਲਿਆ। ਕੇਜਰੀਵਾਲ ਵੀ ਕਹਿੰਦਾ ਸਾਡੀ ਮੁਸਤੈਦ ਪੁਲਿਸ ਨੇ ਕੁਝ ਨਹੀਂ ਕੀਤਾ, ਪਰ ਮੈਨੂੰ ਇਹਦੇ ਵਿੱਚ ਮੁਸਤੈਦਪੁਣਾ ਕਿਸੇ ਤੇ ਦਿਖਦਾ ਹੀ ਨਹੀਂ ਵੀ ਇਹ ਕਿਹੜੀ ਮੁਸਤੈਦਪੁਣਾ ਆ ਗਿਆ। ਤੁਸੀਂ ਭੱਠਾ ਬਹਾਉਣ ਵਾਲੀ ਗੱਲ ਕਰ ਲਈ। ਮੈਂ ਨਹੀਂ, ਮੇਰੀ ਕੋਈ ਸੁਖਬੀਰ ਸਿੰਘ ਬਾਦਲ ਨਾਲ ਦੋਸਤੀ ਨਹੀਂ ਤੇ ਚੌੜਾ ਸਾਹਿਬ ਉਹਨਾਂ ਦੇ ਨਾਲ ਦੁਸ਼ਮਣੀ ਨਹੀਂ, ਨਰਾਇਣ ਸਿੰਘ ਨਾਲ ਤਾਂ ਕੋਈ ਦੁਸ਼ਮਣੀ ਨਹੀਂ, ਪਰ ਜੇ ਆਪਾਂ FIR ਨੂੰ ਵੇਖੀਏ ਉਹਦੀ ਗੱਲ ਹੈ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਸੁਖਬੀਰ ਸਿੰਘ ਬਾਦਲ ਹੋਰਾਂ ਤੇ ਸੇਵਾ ਕਰਦਿਆਂ ਹੋਏ ਹਮਲੇ ਦੀ FIR ਨੇ ਵੱਡੇ ਸਵਾਲ ਜਿਹੜੇ ਆ ਉਹ ਖੜੇ ਕੀਤੇ ਨੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜਾ ਹੈਗਾ ਉਹ ਵਿਰੋਧ ਕੀਤਾ ਜਾ ਰਿਹਾ ਆ। FIR ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਐਸਾ ਕੀ ਹੈ ਜਿਸ ਦੇ ਵਿਰੋਧ ਦੇ ਵਿੱਚ ਜਿਹੜਾ ਹੈਗਾ ਉਹ ਪੂਰਾ ਸ਼੍ਰੋਮਣੀ ਅਕਾਲੀ ਦਲ ਉਤਰਿਆ। ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਰੀ ਹੋਣਗੇ। ਸਭ ਤੋਂ ਪਹਿਲਾਂ ਢਿੱਲੋਂ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਢਿੱਲੋਂ ਸਾਹਿਬ, ਸਵਾਗਤ RMB television.
ਮਿਹਰਬਾਨੀ।
ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਜਿਹੜੀ FIR ਦਰਜ ਹੁੰਦੀ ਆ, ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਪਰ ਹਮਲਾ ਜਿਹੜਾ ਹੁੰਦਾ ਆ, ਹਾਲਾਂਕਿ ਹਮਲਾ ਹੁੰਦਾ ਆ ਇਹ ਪਤਾ ਆ, ਪਰ FIR ਦੇ ਵਿੱਚ ਜੋ ਲਾਈਨ ਪਾਈ ਗਈ ਆ ਉਸ ਦੀ ਵਿਰੋਧਤਾ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਕੀਤੀ ਗਈ ਆ। ਪਹਿਲਾਂ ਸਮਝਾਇਓ ਜ਼ਰੂਰ, ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਇਸ FIR ਨੂੰ?
ਮੇਰੀ ਸਮਝ ਇਹ ਹੈ ਵੀ ਪਹਿਲੀ ਤਾਂ ਗਲਤੀ ਸ਼੍ਰੋਮਣੀ ਅਕਾਲੀ ਦਲ ਦੀ ਲੀਗਲ ਟੀਮ ਤੋਂ ਹੋਈ ਹੈ।
ਇਹ FIR ਜਿਸ ਦਿਨ ਦਰਜ ਹੋਈ ਸੀ, ਉਸ ਦਿਨ ਸ਼ਾਮ ਤੱਕ ਲੈ ਲੈਣੀ ਚਾਹੀਦੀ ਸੀ। ਇਨ ਕੇਸ ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਹੋਣੀ ਕਹਿੰਦੇ ਕਿ ਸਾਨੂੰ FIR ਦਿੱਤੀ ਨਹੀਂ, ਪੁਲਿਸ ਮੁਦਈ ਨੂੰ FIR ਦਿੰਦੀ ਹੈ, ਪਰ ਇਹਦੇ ਤੇ ਤਾਂ ਮੁਦਈ ਨਹੀਂ ਬਣਾਇਆ ਅਕਾਲੀ ਦਲ ਨੂੰ ਜਾਂ ਅਕਾਲੀ ਦਲ ਦੇ ਕਿਸੇ ਵੀ ਲੀਡਰ ਨੂੰ, ਕਿਸੇ ਵਰਕਰ ਨੂੰ ਮੁਦਈ ਨਹੀਂ ਬਣਾਇਆ, ਮੁਦਈ ਤਾਂ ਪੁਲਿਸ ਹੈ। ਸੋ ਉਹਨਾਂ ਕੋਲ ਇੱਕੋ ਇੱਕ ਤਰੀਕਾਕਾਰ ਸੀ ਕਿ ਜਦੋਂ ਉਹਨੂੰ ਰਿਮਾਂਡ ਦੇ ਰੂਪ ਵਿੱਚ ਪੇਸ਼ ਕੀਤਾ ਸੀ, ਉਹਦਾ ਰਿਮਾਂਡ ਲਿਆ, ਰਿਮਾਂਡ ਪੇਪਰ ਪੇਸ਼ ਕੀਤੇ, ਉਦੋਂ FIR ਵੀ ਨਾਲ ਹੁੰਦੀ ਹੈ। ਵੈਸੇ ਵੀ FIR ਦਾ ਇਹ ਸਿਲਸਿਲਾ ਅੰਗਰੇਜ਼ਾਂ ਨੇ ਬਹੁਤ ਵਧੀਆ ਬਣਾਇਆ ਕਿ FIR 'ਚ ਕੋਈ ਤੋੜ ਭੰਨ ਨਾ ਹੋ ਸਕੇ। ਇਸ ਲਈ ਉਹਨਾਂ ਨੇ ਪ੍ਰਬੰਧ ਕੀਤਾ ਕਿ ਜਦੋਂ ਕੋਈ FIR ਦਰਜ ਹੋਊਗੀ, FIR ਦਰਜ ਹੋਣ ਤੋਂ ਤੁਰੰਤ ਨਾਲ ਦੀ ਨਾਲ ਹੀ ਇਮੀਡੀਏਟ, ਪਹਿਲਾਂ ਚਿੱਠੀ ਪੱਤਰ ਰਾਹੀਂ ਹੁੰਦੀ ਸੀ, ਫਿਰ ਵਾਇਰਲੈਸ ਰਾਹੀਂ ਹੋਣ ਲੱਗੀ, ਹੁਣ ਈਮੇਲ ਹੋਣ ਲੱਗੀ, ਕਿ ਸੀਨੀਅਰ ਅਫਸਰਾਂ ਨੂੰ ਇਨਫੋਰਮ ਕੀਤਾ ਜਾਵੇ ਕਿ ਆਹ FIR ਦਰਜ ਹੋ ਗਈ ਹੈ, ਉਹਦੀਆਂ ਨਕਲਾਂ ਉਹਨਾਂ ਦੇ ਕੋਲੇ ਭੇਜੀਆਂ ਜਾਣ। ਪਰ ਉਹਦੇ ਨਾਲੋਂ ਇੱਕ ਵਧੀਆ ਪ੍ਰਬੰਧ ਇਹ ਕੀਤਾ ਸੀ ਕਿ ਹਰ FIR ਜਦੋਂ ਦਰਜ ਹੋ ਜੇ, ਉਹਨੂੰ ਇਮੀਡੀਏਟ ਦਰਜ ਹੁੰਦਿਆਂ ਸਾਰ ਜਿਹੜਾ ਇਲਾਕਾ ਮੈਜਿਸਟ੍ਰੇਟ ਹੈ, ਉਸ ਇਲਾਕੇ ਨੂੰ ਜਿਹੜੀ ਅਦਾਲਤ ਪੈਂਦੀ ਹੈ, ਜਿਹੜਾ ਉਹਦਾ ਅਫਸਰ ਹੈ, ਉਹਨੂੰ ਮੈਜਿਸਟ੍ਰੇਟ ਕਹਿ ਦਿੰਦੇ ਆ। ਮੈਜਿਸਟ੍ਰੇਟ ਕੋਲੇ ਲਿਜਾਇਆ ਜਾਵੇ ਤੇ ਮੈਜਿਸਟ੍ਰੇਟ ਕਹਿੰਦਾ ਨੂੰ ਦਿਖਾਇਆ ਜਾਵੇ, ਆਹ ਲਓ ਜੀ FIR, ਇਹ ਅਸੀਂ ਤੁਹਾਨੂੰ ਦਿੰਦੇ ਹਾਂ। ਉਹ ਮੈਜਿਸਟ੍ਰੇਟ ਇਕੱਲੀ ਫੜ ਕੇ ਨਹੀਂ ਰੱਖਦਾ, ਮੈਜਿਸਟ੍ਰੇਟ ਉਹਦੇ ਉੱਤੇ ਬਕਾਇਦਾ ਜਿਹੜੀ ਹੈਗੀ ਹੈ ਐਂਟਰੀ ਕਰਦਾ ਟਾਈਮ ਦੀ, ਆਪਣੇ ਦਸਤਖਤ ਕਰਦਾ ਕਿ ਇੰਨੇ ਵਜੇ ਸਾਡੇ ਕੋਲੇ ਆਇਆ ਹੈ, ਤਾਂ ਕਿ ਉਹਦੇ ਬਾਅਦ 'ਚ ਕੋਈ ਉਹਦੇ 'ਚ ਤੋੜ ਭੰਨ ਨਾ ਕੀਤੀ ਜਾ ਸਕੇ, ਕੋਈ ਵਾਧਾ ਘਾਟਾ ਨਾ ਕੀਤਾ ਜਾ ਸਕੇ। ਸੋ ਮੇਰਾ ਖਿਆਲ ਹੈ ਕਿ ਜਦੋਂ ਰਿਮਾਂਡ ਪੇਪਰ ਪੇਸ਼ ਕੀਤੇ, ਉਸ ਵੇਲੇ ਅਗਰ ਅਕਾਲੀ ਦਲ ਦੇ ਲੀਗਲ ਟੀਮ ਦੇ ਉੱਤੇ ਕੋਈ ਮੈਂਬਰ ਹੁੰਦੇ ਤਾਂ ਉਹਨਾਂ ਨੂੰ FIR ਉਦੋਂ ਲੈ ਲੈਣੀ ਚਾਹੀਦੀ ਸੀ। ਇਹ ਘਟਨਾ ਹੈਗੀ 4 ਦੀ, 4 ਦਸੰਬਰ ਦੀ। ਕੱਲ ਇਹ ਸਾਹਮਣੇ ਆਉਂਦਾ ਕਿ FIR ਦੇ ਵਿੱਚ ਕਮੀਆਂ ਪੇਸ਼ੀਆਂ ਕਿੰਨੀਆਂ। ਮੈਂ ਹੁਣ ਐਵੇਂ ਕਹਿੰਦੇ ਆਪਣੇ ਕੋਲ ਵੀ ਤਾਂ FIR ਹੈ ਨਹੀਂ ਸੀ। ਜਿਹੜੀ FIR ਫਿਰ ਜਨਤਕ ਹੋਈ ਹੈ, ਉਹ FIR ਪੜ੍ਹੀ, ਉਹ FIR ਪੜ੍ਹ ਕੇ ਮੈਨੂੰ ਇਉਂ ਲੱਗਦੀ ਹੈ ਜਿਵੇਂ FIR ਕਿਸੇ ਪੁਲਿਸ ਅਫਸਰ ਦੀ ਬਜਾਏ ਜਾਂ ਤਾਂ ਕਿਸੇ ਪੋਲੀਟੀਕਲ ਬੰਦੇ ਨੇ ਲਿਖੀ ਹੋਵੇ ਤੇ ਜਾਂ ਜਮਾਂ ਹੀ ਅਣਜਾਣ ਜਿਹਨੂੰ ਕੁਛ ਹੀ ਨਾ ਪਤਾ ਹੋਵੇ ਉਹਨੇ ਲਿਖੀ ਹੋਵੇ। ਮੈਂ ਹਜ਼ਾਰਾਂ FIR ਤੁਹਾਨੂੰ ਦਿਖਾ ਸਕਦਾ ਕਿ ਜਿੱਥੇ ਕਿਸੇ ਬੰਦੇ ਨੂੰ ਕਤਲ ਨਾ ਕਰਨ ਦਾ ਕਿਸੇ ਦਾ ਇਰਾਦਾ ਹੋਵੇ, ਪਰ ਉਹ ਇੱਕ ਗੱਲ ਕਹਿੰਦੇ ਜੀ ਮੈਨੂੰ ਮਾਰਨ ਦਾ ਇਰਾਦਾ ਸੀ, ਮੇਰੇ ਵੱਲ ਉਹਨੇ ਪਿਸਤੌਲ ਕੱਢਿਆ, ਮੈਨੂੰ ਉਹਨੇ ਧਮਕੀ ਦਿੱਤੀ ਕਿ ਅੱਜ ਮੈਂ ਤੈਨੂੰ ਛੱਡਦਾ ਨਹੀਂ, ਮੈਂ ਤੈਨੂੰ ਗੋਲੀ ਮਾਰੂੰਗਾ। ਉਹ ਲਲਕਾਰਾ ਮਾਰਦਾ, ਉਹਨੇ ਮੈਨੂੰ ਮਾਰ ਦੇਣਾ ਸੀ। ਇਹ ਸਾਰੀ FIR ਨੂੰ ਤੁਸੀਂ ਪੜ੍ਹ ਕੇ ਦੇਖੋ, FIR 'ਚ ਕੀ ਹੈ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਇਸ FIR ਦੇ ਵਿੱਚ ਕੀ ਕੀ ਕਮੀ ਹੈ, ਤੁਸੀਂ ਹੈਰਾਨ ਹੋ ਜਾਓਗੇ ਪੜ੍ਹ ਕੇ। ਜਿੰਨੀ ਕੁ ਮੈਂ ਕੋਈ ਵਕੀਲ ਤਾਂ ਹੈ ਨਹੀਂ ਪਰ ਜਿੰਨਾ ਕੁ ਜ਼ਿੰਦਗੀ ਦਾ ਤਜਰਬਾ ਉਹਦੇ 'ਚ ਪਤਾ ਲੱਗ ਜਾਂਦਾ ਕੀ ਹੈ।
ਜੀ,
ਇਹਦਾ ਆਪਰੇਟਿਵ ਪਾਰਟ ਜਿਹੜਾ ਆਪਣੇ ਕੰਮ ਦੀ ਚੀਜ਼ ਹੈ, ਉਹ ਹੈ SHO ਜਿਹੜਾ ਹੈਗਾ ਉਸ ਇਲਾਕੇ ਦਾ, ਉਹ ਕਹਿੰਦਾ ਲਾਅ ਐਂਡ ਆਰਡਰ ਦੇ ਸਬੰਧ ਵਿੱਚ ਪਲਾਜ਼ਾ ਘੰਟਾ ਘਰ ਅੰਮ੍ਰਿਤਸਰ ਵਿਖੇ ਮੌਜੂਦ ਸੀ ਤਾਂ ਪਤਾ ਲੱਗਾ ਕਿ ਘੰਟਾ ਘਰ ਦੀ ਦਰਸ਼ਨੀ ਡਿਉਢੀ ਦੇ ਬਾਹਰ ਸੁਖਬੀਰ ਸਿੰਘ ਬਾਦਲ ਸਾਬਕਾ ਉਪ ਮੁੱਖ ਮੰਤਰੀ ਪੰਜਾਬ ਵੱਲੋਂ ਜਥੇਦਾਰ ਸ਼੍ਰੀ ਅਕਾਲ ਤਖਤ ਅੰਮ੍ਰਿਤਸਰ ਵੱਲੋਂ ਲਗਾਈ ਹੋਈ ਧਾਰਮਿਕ ਸਜ਼ਾ ਨੂੰ ਪੂਰੀ ਕਰਨ ਲਈ ਘੰਟਾ ਘਰ ਗੇਟ ਦੇ ਬਾਹਰ ਮੌਜੂਦ ਸਨ ਕਿ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਨੂੰ ਜਾ ਰਹੀ ਸੰਗਤ ਵਿੱਚੋਂ ਅਚਾਨਕ ਇੱਕ ਵਿਅਕਤੀ ਉਹਨਾਂ ਉੱਪਰ ਆਪਣੇ ਡੱਬ ਵਿੱਚੋਂ ਪਿਸਤੌਲ ਕੱਢ ਕੇ ਹਮਲਾ ਕਰਨ ਲੱਗਾ ਸੀ। ਹਮਲਾ ਹੋਇਆ ਨਹੀਂ, ਇਹਦੇ 'ਚ ਹਮਲਾ ਕਰਨ ਲੱਗਾ ਸੀ, ਇਹਦਾ ਮਤਲਬ ਹੈ ਕਿ ਸੁਖਬੀਰ ਸਿੰਘ ਉਹ ਤਾਂ ਉਹਦਾ ਸ਼ੁਗਲ ਜਿਹਾ ਕਰਨ ਲੱਗਿਆ ਸੀ, ਮਾਰਨਾ ਤਾਂ ਉਹਨੇ ਹੈ ਨਹੀਂ ਸੀ। ਪਰ ਜੇ ਤੁਸੀਂ ਵੀਡੀਓ ਦੇਖੋ, ਅਗਰ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਪਰਿਵਾਰ ਨਾਲ ਬਹੁਤ ਲੰਬੇ ਸਮੇਂ ਤੋਂ ਲੱਗਿਆ ਹੋਇਆ ASI ਜੀ ਦਾ ਨਾਮ ਬਾਅਦ ਚ ਪਤਾ ਲੱਗਿਆ ਮੈਨੂੰ ਤਾਂ ਆਪ ਵੀ ਉਹ ਜਸਵੀਰ ਸਿੰਘ ਹੈ। ਵੈਸੇ ਸ਼ਕਲ ਤੋਂ ਉਹਨੂੰ ਜਾਣਦੇ ਆ ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ ਆਪਣੇ ਇਲਾਕੇ 'ਚ ਵਿਚਰਦੇ ਹੁੰਦੇ ਸੀ, ਉਦੋਂ ਜਿਹੜੇ ਉਹਨਾਂ ਨਾਲ ਗਨਮੈਨ ਹੁੰਦੇ ਸੀ, ਜਿਹੜੇ ਪਾਰਾਮਿਲਟਰੀ ਫੋਰਸ ਵਾਲਿਆਂ ਦਾ ਤਾਂ ਕੋਈ ਪਤਾ ਨਹੀਂ ਲੱਗਦਾ ਵੀ ਕੌਣ ਕੀ ਹੈ, ਪਰ ਜਿਹੜੇ ਲੋਕਲ ਗਨਮੈਨ ਹੈ ਪੰਜਾਬ ਬਾਰੇ, ਉਹਨਾਂ ਬਾਰੇ ਪਤਾ ਲੱਗ ਜਾਂਦਾ ਕਿ ਇਹ ਬੰਦੇ ਉਹੀ ਹੈ। ਤੇ ਉਹ ਸਮਝ ਲਓ 20-22 ਸਾਲ ਤੋਂ ਉਹੀ ਬੰਦੇ ਉਹਨਾਂ ਦੇ ਨਾਲ ਲੱਗੇ ਹੋਏ। ਇਹੀ ਜਸਬੀਰ ਸਿੰਘ ਪਹਿਲਾਂ ਬਾਦਲ ਸਾਹਿਬ ਨਾਲ ਸੀ, ਫਿਰ ਸ਼ਾਇਦ ਸੁਖਬੀਰ ਹੋਣਾਂ ਨਾਲ ਵੀ ਹੋਇਆ ਹੋਵੇ, ਤੇ ਅੱਜ ਕੱਲ੍ਹ ਜਿਹੜੀ ਹੈਗੀ ਹੈ ਰਿਕਾਰਡ ਦੇ ਮੁਤਾਬਕ ਉਹ ਬੀਬੀ ਹਰਸਿਮਰਤ ਕੌਰ ਬਾਦਲ ਨਾਲ ਹੈ। ਹੁਣ ਉਹ ਆਪਾਂ ਪਛਾਣਦੇ ਵੀ ਉਹ ਐਵੇਂ, ਉਹ ਜੇ ਉਹਨੇ ਵੈਪਨ ਕੱਢਿਆ ਆਪਣਾ, ਪਿਸਟਲ ਕੱਢਿਆ, ਪਿਸਟਲ ਦੀ ਉਸ ਵੇਲੇ ਪੋਜੀਸ਼ਨ ਕੀ ਸੀ ਜਦੋਂ ਕੱਢਿਆ? ਉਹ ਮਤਲਬ ਕੌਕ ਕੀਤਾ ਹੋਇਆ ਸੀ। ਕੌਕ ਦਾ ਮਤਲਬ ਹੈ ਕਿ ਉਹ ਫਾਇਰ ਵਾਸਤੇ ਬਿਲਕੁਲ ਤਿਆਰ ਸੀ, ਉਹਦਾ ਘੋੜਾ ਪੱਟਿਆ ਹੋਇਆ ਸੀ, ਸਾਈਡ ਦੇ ਉੱਤੇ ਇੱਕ ਥੋੜਾ ਜਿਹਾ ਬਟਨ ਜਿਹਾ ਲੱਗਿਆ ਹੁੰਦਾ ਹੈ, ਉਹ ਬਟਨ ਬਸ ਐ ਉਂਗਲ ਨਾਲ ਹੀ ਹੋ ਜਾਂਦਾ ਹੈ, ਉਂਗਲ ਉਹਦੇ ਚ ਉਹਨੇ ਜਿਹੜੀ ਉਹ ਸੇਫ ਖੁੱਲ ਜਾਂਦੀ ਹੈ ਤੇ ਕਰਦਾ ਬਿਲਕੁਲ। ਉਹਨੇ ਆ ਕੇ ਜਦੋਂ ਇਸ ਤਰ੍ਹਾਂ ਕਰ ਲਿਆ, ਉਹ ਮੁੰਡੇ ਦੀ ਤੁਸੀਂ ਦੇਖੋ ਉਹਦੀ ਜਿਹੜੀ ਹੈਗੀ ਹੈ ASI ਦੀ ਸ਼ੁਰੂ ਤੋਂ ਲੈ ਕੇ ਕਿ ASI ਪੂਰਾ ਚੌਕਸ ਹੈ, ਜਿਵੇਂ ਜਿਵੇਂ ਨਰਾਇਣ ਸਿੰਘ ਚੌੜਾ ਉਹਨਾਂ ਵੱਲ ਵਧ ਰਿਹਾ ਹੈ, ਉਹ ਨਾਲ ਦੀ ਨਾਲ ਹੀ ਉਹ ਦੇਖ ਵੀ ਰਿਹਾ ਤੇ ਆਪਣੇ ਆਪ ਨੂੰ ਪ੍ਰਿਪੇਅਰ ਵੀ ਕਰ ਰਿਹਾ। ਜਦੋਂ ਪਿਸਟਲ ਕੱਢਦਾ, ਪਿਸਟਲ ਕੱਢ ਕੇ ਉਹ ਇਉਂ ਕਰਦਾ, ਇਹ ਤੋਂ ਪਹਿਲਾਂ ਕਿ ਉਹ ਸੁਖਬੀਰ ਸਿੰਘ ਬਾਦਲ ਦੇ ਵੱਲ ਗੋਲੀ ਚਲਾ ਦਿੰਦਾ, ਉਹਨੇ ਬਾਂਹ ਨੂੰ ਫੜਿਆ, ਬਾਂਹ ਨੂੰ ਫੜ ਕੇ ਤੇ ਉਹਨੇ ਬਾਂਹ ਉੱਪਰ ਕਰਤੀ, ਉਹ ਫਾਇਰ ਉੱਪਰ ਚਲਾ ਗਿਆ। ਗੁੱਥਮ ਗੁੱਥਾ ਤਾਂ ਮਗਰੋਂ ਹੋਏ, ਜਦੋਂ ਉਹ ਪਿਸਤੌਲ ਖੋਹਦਾ ਸੀ, ਗੋਲੀ ਪਹਿਲਾਂ ਚੱਲ ਗਈ। ਪਰ ਇਹਦੇ ਵਿੱਚ ਲਿਖਿਆ ਕੀ ਹੈ, FIR ਨੂੰ ਤੁਸੀਂ ਪੜ੍ਹੋ, ਕਹਿੰਦੇ ਜਦੋਂ ਉਹ ਗੁੱਥਮ ਗੁੱਥਾ ਹੋਏ ਸਾਡੇ ਮੁਸਤੈਦੀ ਨਾਲ, ਕਹਿੰਦੇ ਸਾਡਾ ਜਿਹੜੇ ਸੀ ਪੁਲਿਸ ਕਰਮਚਾਰੀ ਉਹ ਗੁੱਥਮ ਗੁੱਥਾ ਹੋਏ ਤਾਂ ਅਚਾਨਕ ਗੋਲੀ ਚੱਲ ਗਈ। ਪਹਿਲੀ ਗੱਲ ਕਿ ਅਚਾਨਕ ਭੀੜ ਵਿੱਚੋਂ ਇੱਕ ਬੰਦਾ ਆਇਆ, ਅਚਾਨਕ ਅਚਾਨਕ ਨਹੀਂ, ਉਹ ਤਾਂ ਮਿੱਥ ਕੇ ਆਇਆ ਹੋਇਆ, ਉਹ ਆਪ ਕਹੀ ਜਾਂਦਾ, ਉਹਨਾਂ ਦੇ ਬੰਦੇ ਕਹੀ ਜਾਂਦੇ ਕਿ ਹਾਂਜੀ ਇਹ ਗੱਲ ਹੈ। ਉਹ ਬੰਦੇ ਦੀ ਤੁਸੀਂ ਉਹ ਤੋਂ ਬਾਅਦ ਜਦੋਂ ਉਹਨੂੰ ਅਦਾਲਤ 'ਚ ਪੇਸ਼ ਕੀਤਾ ਜਾਂਦਾ, ਉਹਦੀ ਜਿਹੜੀ ਹੈਗੀ ਹੈ ਰਫਤਾਰ ਦੇਖੋ ਚੱਲਣ ਫਿਰਨ ਦੀ, ਬੰਦਾ ਛਾਲ ਮਾਰ ਕੇ ਚੜ੍ਹਦਾ ਪੌੜੀਆਂ ਔਰ ਪੂਰੀ ਤਰ੍ਹਾਂ ਉਹ ਆਤਮ ਵਿਸ਼ਵਾਸ ਦੇ ਵਿੱਚ ਹੈ। ਜੇ ਉਹਦਾ ਪੁਰਾਣਾ ਇਤਿਹਾਸ ਦੇਖੀਏ ਤਾਂ ਉਹ ਵੀ ਦੱਸੀ ਜਾਂਦਾ ਵੀ ਉਹ ਕਿੰਨੀਆਂ ਵਾਰਦਾਤਾਂ 'ਚ ਹੈ। ਸੋ ਕੁੱਲ ਮਿਲਾ ਕੇ ਮੈਂ ਪਹਿਲੀ ਗੱਲ ਤਾਂ ਇਹ ਮੰਨਦਾ ਕਿ ਇਸ ਮਾਮਲੇ ਦੇ ਵਿੱਚ ਬਹੁਤ ਵੱਡੀ ਅਣਗਹਿਲੀ ਹੈ ਕਿ ਜਿਹੜੀ ਚੀਜ਼ ਮਿਸਿੰਗ ਹੈ, ਇੱਥੇ ਕਿਤੇ ਵੀ ਇਹ ਨਹੀਂ ਲਿਖਿਆ ਕਿ ਸੁਖਬੀਰ ਸਿੰਘ ਬਾਦਲ ਨੂੰ ਕਤਲ ਕਰਨ ਦੇ ਇਰਾਦੇ ਨਾਲ ਉਹਦੇ ਤੇ ਫਾਇਰ ਕਰਨ ਲੱਗਾ ਸੀ। ਜਦੋਂ ਇਹ ਲਿਖਿਆ ਹੀ ਨਹੀਂ ਤੇ ਗਵਾਹ ਕੌਣ ਹੈ ਜੀ? ਮੌਕੇ ਦਾ ਗਵਾਹ ਸਿਰਫ ਤੇ ਸਿਰਫ ਉਹ ਜਸਵੀਰ ਸਿੰਘ ਹੀ ਹੈ ਤੇ ਜਾਂ ਹੀਰਾ ਸਿੰਘ ਹੈ। ਹੀਰਾ ਸਿੰਘ ਉਹ ਆਦਮੀ ਹੈ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਅੱਗੇ ਆ ਗਿਆ ਕਿ ਜੇ ਉਹ ਫਾਇਰ ਕਰੂਗਾ ਵੀ, ਕੋਈ ਉਹਦੇ ਨਾਲ ਦਾ ਬੰਦਾ ਹੋਰ ਵੀ ਕਰ ਦਿੰਦਾ ਤਾਂ ਘੱਟੋ ਘੱਟ ਸੁਖਬੀਰ ਸਿੰਘ ਨੂੰ ਗੋਲੀ ਨਾ ਵੱਜੇ, ਗੋਲੀ ਉਹਨੂੰ ਵੱਜੇ। ਔਰ ਬਾਅਦ ਵਿੱਚ ਸੁਖਬੀਰ ਸਿੰਘ ਜਿਸ ਢੰਗ ਦੇ ਨਾਲ ਇੱਕ ਫੋਟੋ ਸ਼ੇਅਰ ਕਰਦੇ ਹੈ ਸੋਸ਼ਲ ਮੀਡੀਆ ਤੇ, ਉਹਦੇ ਤੇ ਉਹਨਾਂ ਦੋਨਾਂ ਦੀ ਗੱਲ ਕਰਦੇ ਉਹ ਕਿ ਕਿਸੇ ਦੀ ਜਾਨ ਬਚਾਓ, ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਕਿਸੇ ਦੀ ਜਾਨ ਬਚਾਉਣੀ ਇਹ ਖਤਰੇ ਤੋਂ ਘੱਟ ਨਹੀਂ। ਤਾਂ ਉਹ ਦੋ ਬੰਦੇ ਮੌਕੇ ਤੇ ਗਵਾਹ ਹੈ, ਉਹਨਾਂ ਦੋਨਾਂ ਬੰਦਿਆਂ ਦਾ FIR 'ਚ ਨਾਂ ਹੀ ਨਹੀਂ।
ਠੀਕ ਹੈ ਨਾ? ਦੂਜੀ ਗੱਲ, ਉਹ ਬੰਦੇ ਜੇ ਕਿਤੇ ਉਹਦੀ ਸਟੇਟਮੈਂਟ ਉਹਦੀ ASI ਦੀ ਲਿਖੀ ਹੁੰਦੀ ਜਸਵੀਰ ਸਿੰਘ ਦੀ ਜਾਂ ਹੀਰਾ ਸਿੰਘ ਦੀ ਲਿਖੀ ਹੁੰਦੀ ਤੇ ਆਪਾਂ ਫਿਰ ਵੀ ਮੰਨ ਲੈਂਦੇ। ਜਿਨ੍ਹਾਂ ਬੰਦਿਆਂ ਨੇ ਉਹਨੂੰ ਬਚਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ, ਉਹਨਾਂ ਦਾ ਕਿਤੇ ਨਾਂ ਹੈ ਨਹੀਂ, ਅਕਾਲੀ ਦਲ ਦੇ ਕਿਸੇ ਹੋਰ ਵਰਕਰ ਦਾ ਨਾਂ ਹੈ ਨਹੀਂ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਇਹਦੇ ਤੇ ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਸਿਕਿਉਰਿਟੀ ਇੰਚਾਰਜ SP ਹੈ, ਅੱਜ ਕੱਲ੍ਹ ਉਹਨਾਂ ਕੋਲੇ ਰੈਂਕ ਸ਼ਾਇਦ AIG ਦਾ ਹੈ, ਉਹਨਾਂ ਨੂੰ ਕਹਿਣਾ ਚਾਹੀਦਾ ਸੀ ਤੁਸੀਂ ਦੱਸੋ ਕਿ ਇਹ ਉਹਨਾਂ ਵੱਲੋਂ ਸਟੇਟਮੈਂਟ ਹੋਣੀ ਚਾਹੀਦੀ ਸੀ, ਉਹ ਗਵਾਹ ਦੱਸਦੇ ਕੌਣ ਕੌਣ ਸੀ ਵਿੱਚ। ਔਰ ਇੱਕ ਪੁਲਿਸ ਅਫਸਰ ਜਿਹੜਾ ਆਪ AIG rank ਦਾ ਹੈ, ਜਿਹਨੇ ਥੱਲੇ ਤੋਂ ਲੈ ਕੇ ਉੱਪਰ ਤੱਕ ਨੌਕਰੀ ਕੀਤੀ ਹੈ, ਉਹਨੂੰ ਪਤਾ ਵੀ FIR ਕਿਵੇਂ ਦਰਜ ਕਰਾਉਣੀ ਹੈ। ਹੁਣ ਇਹਦੇ 'ਚ ਮੈਂ ਇਹ ਵੀ ਨਹੀਂ ਕਹਿ ਸਕਦਾ ਕਿ ਜਿਹੜੀ ਇਹ FIR ਹੈ, ਇਹ FIR ਕੀ ਇੰਸਪੈਕਟਰ ਨੇ ਆਪਦੀ ਮਰਜ਼ੀ ਨਾਲ ਲਿਖੀ ਹੈ ਜਾਂ ਇਹ FIR ਕਿਸੇ ਨੇ ਹੋਰ ਡਿਕਟੇਟ ਕਰਕੇ ਲਿਖਵਾਈ ਹੈ ਜਾਂ ਹਦਾਇਤਾਂ ਦਿੱਤੀਆਂ ਕਿ ਪੋਲੀ ਜੀ FIR ਦਰਜ ਕਰ ਦਿਓ, ਸੱਪ ਵੀ ਨਾ ਮਰੇ ਤੇ ਸੋਟਾ ਵੀ ਨਾ ਟੁੱਟੇ। ਠੀਕ ਹੈ, ਇਹ ਵੀ ਹੋ ਜਾਏ ਕਿ FIR ਦਰਜ ਹੋ ਗਈ ਹੈ ਤੇ ਆਪਣਾ ਕੰਮ ਵੀ ਹੋ ਜਾਊਗਾ, ਕੋਈ ਗੱਲ ਨਹੀਂ। ਹੁਣ ਉਹ FIR ਜਿਹੜੀ ਦਰਜ ਕੀਤੀ ਹੈ, FIR ਦਰਜ ਕਰਨ ਦਾ ਜੇ ਆਪਾਂ ਉਹ ਤੋਂ ਪਹਿਲਾਂ ਤੇ ਪਿਛਲਾ ਸੀਨ ਦੇਖੀਏ, ਪਹਿਲਾ ਸੀਨ ਤਾਂ ਆਪਾਂ ਦੇਖ ਹੀ ਲਿਆ, ਹੁਣ ਪਿਛਲਾ ਸੀਨ ਜਿਹੜਾ ਹੈਗਾ ਉਹ ਹੋਰ ਵੀ ਮਹੱਤਵਪੂਰਨ ਹੈ। ਜਦੋਂ ਇਹ ਸਾਰਾ ਕੁਝ ਹੁੰਦਾ ਹੈ ਉਸ ਵੇਲੇ ਜਿਹੜੀ ਆਪਣੀ ਜਾਣਕਾਰੀ ਹੈ, ਕੁਝ ਜਿਹੜੇ ਅਕਾਲੀ ਦਲ ਦੇ ਅੰਦਰੋਂ ਵੀ ਤੇ ਬਾਹਰੋਂ ਵੀ ਪਤਾ ਲੱਗਿਆ, ਕੁਝ ਜਿਹੜੇ ਸਾਡੇ ਮਿੱਤਰ ਅੰਮ੍ਰਿਤਸਰ ਦੇ ਵਿੱਚ ਵੀ ਹੈਗੇ ਆ ਜਿਹੜੇ ਸਾਰਾ ਕੁਝ ਦੇਖਦੇ ਆ, ਕੁਝ ਵਕੀਲ ਵੀ ਹੈ ਜਿਹੜੇ ਸਾਰੇ ਐਪੀਸੋਡ ਨੂੰ ਦੇਖਦੇ, ਉਹਨਾਂ ਨਾਲ ਵੀ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਕਿਹਾ ਬੜੀ ਵੀਕ FIR ਹੈ। ਹੁਣ ਮਿਸਾਲ ਦੇ ਤੌਰ ਦੇ ਉੱਤੇ ਜਸਵੀਰ ਸਿੰਘ ਹੋਣੀ ਜਿਸ ਵੇਲੇ ਲੰਗਰ ਦੇ ਵਿੱਚ ਹੈ, 9:20-25 ਮਿੰਟ ਦੇ ਉੱਤੇ ਇਨਸੀਡੈਂਟ ਹੁੰਦੀ ਹੈ, FIR ਕਿੰਨੀ ਵਜੇ ਹੁੰਦੀ ਹੈ ਜੀ? ਲਗਭਗ 4 ਵਜੇ। ਹੁਣ 3 ਘੰਟੇ ਸਮਝ ਲਓ ਵੀ ਤੁਸੀਂ 2.25 ਘੰਟੇ ਤਾਂ ਉਹ ਹੋ ਗਏ ਤੇ 4 ਵਜੇ 6 ਘੰਟੇ ਦਾ ਫਰਕ ਹੈ। 6 ਘੰਟੇ ਦਾ ਫਰਕ ਦਾ ਇਹਦਾ ਮਤਲਬ ਇਹ ਹੈ ਕਿ ਇਹ ਤਾਂ ਬੜੀ ਸੋਚੀ ਸਮਝੀ ਗੱਲ ਹੈ। ਮੈਂ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ ਕਿ FIR ਦਰਜ ਕਰਕੇ ਤੇ ਨਾਲ ਦੀ ਨਾਲ ਮੈਜਿਸਟ੍ਰੇਟ ਕੋਲੇ ਭੇਜਣੀ ਹੁੰਦੀ ਹੈ। ਇਹਦਾ ਮਤਲਬ 6 ਘੰਟੇ ਮੀਟਿੰਗਾਂ ਹੁੰਦੀਆਂ ਰਹੀਆਂ, ਮੀਟਿੰਗਾਂ ਪੁਲਿਸ ਦੇ ਦਰਮਿਆਨ, ਪੁਲਿਸ ਅਫਸਰਾਂ ਦੇ ਦਰਮਿਆਨ, ਪੁਲਿਸ ਮੁਲਾਜ਼ਮਾਂ ਦੇ ਦਰਮਿਆਨ ਤੇ ਜਿਹੜੀ ਪੋਲੀਟੀਕਲ ਲੀਡਰਸ਼ਿਪ ਆ ਉਹਦੇ ਦਰਮਿਆਨ ਇਹ ਮੀਟਿੰਗਾਂ ਹੋਈਆਂ ਹੋਣਗੀਆਂ, ਫੇਰ ਹੀ ਇਹ ਗੱਲ ਹੋਈ ਹੈ। ਕਿਉਂ? ਕਿਉਂਕਿ ਹੁਣ ਇਹ ਵੀ ਗੱਲ ਦਾ ਪਤਾ ਲੱਗਿਆ ਕਿ ਜਿਸ ਵੇਲੇ ਸਾਰਾ ਕੁਝ ਹੋ ਗਿਆ ਉਸ ਵੇਲੇ ਪਹਿਲਾਂ ਇੱਕ ਛੋਟਾ ਕਰਮਚਾਰੀ ਜਸਵੀਰ ਸਿੰਘ ਕੋਲੇ ਆਉਂਦਾ ਹੈ। ਸੁਖਬੀਰ ਸਿੰਘ ਬਾਦਲ ਆਪਣੀ ਸੇਵਾ ਪੂਰੀ ਕਰਕੇ ਬਰਸ਼ੇ ਵਾਲੀ ਉਹ ਅੰਦਰ ਚਲੇ ਗਏ, ਭਾਂਡੇ ਵੀ ਮਾਂਜਣੇ ਤੇ ਕੀਰਤਨ ਨੂੰ ਵੀ ਸੁਣਨੇ। ਜਦੋਂ ਅੰਦਰ ਚਲੇ ਗਏ ਤੇ ਅੰਦਰ ਉਹਨਾਂ ਦੇ ਨਾਲ ਹੀ ਜਸਵੀਰ ਸਿੰਘ ਜਾਂਦਾ ਹੈ। ਜਸਵੀਰ ਸਿੰਘ ਨੂੰ ਇੱਕ ਪੁਲਿਸ ਕਰਮਚਾਰੀ ਕਹਿੰਦਾ ਜੀ ਆਓ ਤੁਹਾਨੂੰ ਬੁਲਾਇਆ ਹੈ। ਉਹ ਇਗਨੋਰ ਕਰ ਦਿੰਦਾ ਉਸ ਪੁਲਿਸ ਕਰਮਚਾਰੀ ਨੂੰ। ਫਿਰ ਇੱਕ ਵੱਡਾ ਅਫਸਰ ਆਉਂਦਾ ਹੈ, ਗਜ਼ਟਡ ਅਫਸਰ। ਗਜ਼ਟਡ ਅਫਸਰ ਆ ਕੇ ਕੰਨ 'ਚ ਕਹਿੰਦਾ ਵੀ ਜਸਵੀਰ ਸਿੰਘ ਚੱਲ ਤੈਨੂੰ ਜਾਣਾ ਪੈਣਾ। ਉਹ 625 'ਚ ਪੈ ਗਿਆ। ਉਹਨੇ ਆਪਣੇ ਬੌਸ ਨੂੰ, ਜਿਹੜਾ ਸਿਕਿਉਰਿਟੀ ਬੌਸ ਸੀ, ਉਹਨੂੰ ਪੁੱਛਿਆ ਵੀ ਕੀ ਕਰਾਂ? ਉਹਨੇ ਕਿਹਾ ਵੀ ਅਫਸਰ ਬੁਲਾਉਂਦੇ, ਜਾਣਾ ਚਾਹੀਦਾ ਤੈਨੂੰ, ਜਾਇਆ। ਉਹ ਚਲਾ ਗਿਆ। ਤਾਂ ਕਮਿਸ਼ਨਰ ਪੁਲਿਸ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਉਸ ਵੇਲੇ ਸੂਚਨਾ ਕੇਂਦਰ ਦੇ ਅਧਿਕਾਰ ਖੇਤਰ ਜਿਹੜੀ ਹੈ ਬਿਲਡਿੰਗ ਹੈ ਉਹਦੇ 'ਚ ਸੀ। ਉੱਥੇ ਜਾ ਕੇ ਪਹਿਲਾਂ ਮੈਨੂੰ ਜਿਹੜੀ ਗੱਲ ਦਾ ਪਤਾ ਲੱਗਿਆ ਵੀ ਉਹਨਾਂ ਨੇ ਸ਼ਾਬਾਸ਼ ਵੀ ਦਿੱਤੀ, ਵਧੀਆ ਗੱਲ ਹੈ ਕਾਕਾ, ਕਿਹੜਾ ਨੰਬਰ ਤੇਰੇ ਕੋਲ, ਕਿਹੜੇ ਜ਼ਿਲ੍ਹੇ ਦਾ ਹੈ? ਜਦੋਂ ਉਹਨੇ ਕਹਿਤਾ ਜੀ ਮੇਰੇ ਕੋਲ ਤਾਂ ਅੰਮ੍ਰਿਤਸਰ ਜ਼ਿਲ੍ਹੇ ਦਾ ਨੰਬਰ ਹੈ, ਤੇ ਉਹ ਬਾਦਸ਼ਾਹ ਖਿੜ ਗਈਆਂ ਪੁਲਿਸ ਅਫਸਰਾਂ ਦੀਆਂ ਵੀ ਵਾਹ ਕਿਆ ਕਮਾਲ ਦੀ ਗੱਲ ਹੈ। ਤੇ ਫਿਰ ਵਧੀਆ, ਫਿਰ ਉਹਨਾਂ ਨੇ ਜਿਹੜੀ ਤੁਸੀਂ ਪਹਿਲੀ ਜਿਹੜੀ ਉਹਨਾਂ ਦੀ ਵਾਈਟ ਦੇਖੋ ਕੀ ਕਹਿੰਦੇ ਵੀ ਸਾਡੀ ਮੁਸਤੈਦ ਪੁਲਿਸ ਨੇ ਪੂਰੀ ਮੁਸਤੈਦੀ ਕਰਦਿਆਂ ਹੋਇਆਂ ਅਸੀਂ ਬਚਾ ਲਿਆ। ਇਹੀ ਗੱਲ ਜਿਹੜੀ ਹੈਗੀ ਹੈ ਉੱਪਰੋਂ ਕਹੀ ਜਾਂਦੀ ਹੈ ਮੁਸਤੈਦੀ, ਮੁਸਤੈਦੀ ਦੀ ਇਹੀ ਜੀ ਉਹ ਚੱਲਿਆ ਮੁਸਤੈਦੀ ਸ਼ਬਦ ਕਿ ਕੇਜਰੀਵਾਲ ਵੀ ਕਹਿੰਦਾ ਸਾਡੀ ਮੁਸਤੈਦ ਪੁਲਿਸ ਨੇ ਕੁਛ ਨਹੀਂ ਕੀਤਾ। ਔਰ ਕੇਜਰੀਵਾਲ ਸਾਹਿਬ ਜਦੋਂ ਮੁਸਤੈਦ ਕਹਿੰਦੇ ਆ ਉਹਨਾਂ ਨੂੰ ਤਾਂ ਮੁਸਤੈਦ ਛੇਤੀ ਕਿਤੇ ਆਪਣੀ ਜੀਭ ਨਹੀਂ ਨਾ ਉਲਟਦੀ, ਜਦੋਂ ਆਪਾਂ ਨੂੰ ਕੋਈ ਹਿੰਦੀ ਵਾਲੀ ਗੱਲ ਕਰਨੀ ਪਵੇ ਉਹ ਜੀਭ ਜੂਬ ਜੀ ਉਲਟਣ ਕਰਕੇ ਮੁਸਤੈਦੀ ਨੂੰ ਹੋਰ ਹੀ ਕੁਛ ਊੜਾ ਆੜਾ ਜਿਹਾ ਕਰਕੇ ਤੇ ਫਿਰ ਉਹਨਾਂ ਨੇ ਉਹ ਗੱਲ ਕਹਿਤੀ। ਹੁਣ ਹਰ ਥਾਂ ਦੇ ਉੱਤੇ ਮੁਸਤੈਦ ਆ, ਪਰ ਮੁਸਤੈਦੀ ਤੇ ਮੁਸਤੈਦ ਹੈ, ਪਰ ਮੈਨੂੰ ਇਹਦੇ ਵਿੱਚ ਮੁਸਤੈਦਪੁਣਾ ਕਿਸੇ ਤੇ ਦਿਖਦਾ ਹੀ ਨਹੀਂ ਵੀ ਇਹ ਕਿਹੜੀ ਇਹ ਮੁਸਤੈਦਪੁਣਾ ਆ ਗਿਆ। ਤੁਸੀਂ ਭੱਠਾ ਬਹਾਉਣ ਵਾਲੀ ਗੱਲ ਕਰ ਲਈ, ਮੈਂ ਨਹੀਂ, ਮੇਰੀ ਕੋਈ ਸੁਖਬੀਰ ਸਿੰਘ ਬਾਦਲ ਨਾਲ ਦੋਸਤੀ ਨਹੀਂ ਤੇ ਜਿਹੜਾ ਚੌੜਾ ਸਾਹਿਬ ਉਹਨਾਂ ਦੇ ਨਾਲ ਦੁਸ਼ਮਣੀ ਨਹੀਂ, ਨਰਾਇਣ ਸਿੰਘ ਨਾਲ ਤਾਂ ਕੋਈ ਦੁਸ਼ਮਣੀ ਨਹੀਂ, ਪਰ ਜੇ ਆਪਾਂ FIR ਨੂੰ ਦੇਖੀਏ ਉਹਦੀ ਗੱਲ ਹੈ। ਸੁਖਬੀਰ ਸਿੰਘ ਬਾਦਲ ਨੇ ਜਿਹੜੇ ਗੁਨਾਹ ਕੀਤੇ ਹੈ, ਜਿਹੜੇ ਪਾਪ ਕੀਤੇ ਹੈ, ਉਹਨਾਂ ਪਾਪਾਂ ਦਾ ਉਹਨੇ ਇਕਬਾਲ ਕਰ ਲਿਆ, ਉਹਨੂੰ ਸਜ਼ਾ ਮਿਲੀ ਜਾਂਦੀ ਹੈ। ਸਜ਼ਾ ਇਦੋਂ ਵੀ ਸਖਤ ਦੇ ਦਿੰਦੇ, ਮੇਰਾ ਕੋਈ ਕਰ ਰਿਹਾ ਨਹੀਂ, ਇਹ ਤੋਂ ਬਾਅਦ ਕੁਝ ਵੀ ਕਰ ਦੇਣ। ਮੰਨ ਲਓ ਜੇ ਆਪਾਂ ਨਰਾਇਣ ਸਿੰਘ ਚੌੜਾ ਦੀ ਗੱਲ ਹੈ, ਜੇ ਉਹਨੇ ਸੁਖਬੀਰ ਸਿੰਘ ਨੂੰ ਕਤਲ ਨਹੀਂ ਕਰਨਾ ਸੀ, ਉਹਦੀ ਮਨਸ਼ਾ ਹੀ ਇਸ ਗੱਲ ਦੀ ਸੀ, ਤਾਂ ਦਰਬਾਰ ਸਾਹਿਬ ਜਾਣ ਦੀ ਕੀ ਲੋੜ ਸੀ? ਦਰਬਾਰ ਸਾਹਿਬ ਤਾਂ ਜਾਣ ਦੀ ਲੋੜ ਹੀ ਨਹੀਂ ਸੀ। ਉਹਨੂੰ ਤਾਂ ਚਾਹੀਦਾ ਇਹ ਸੀਗਾ ਵੀ ਫਿਰ ਉਹ ਹਿਊਮਨ ਬੰਬ ਬਣ ਜਾਂਦਾ ਦਰਬਾਰ, ਜਿਵੇਂ ਆਪਣਾ ਦਿਲਾਵਰ ਸਿੰਘ ਬਣਿਆ ਸੀ, ਇਤਿਹਾਸ ਦੇ ਵਿੱਚ ਨਾਂ ਵੀ ਰਹਿ ਜਾਂਦਾ। ਪਰ ਜੇ ਆਪਾਂ ਨੂੰ ਇਹ ਕਹਿ ਦਈਏ, ਉਹਨੂੰ ਇਹ ਵੀ ਪਤਾ ਸੀ ਕਿ ਇੱਥੇ ਬੰਦਾ ਮਾਰਿਆ ਨਹੀਂ ਜਾ ਸਕਦਾ, ਪਰ ਜੇ ਕਿਸੇ ਨੇ ਬੰਦਾ ਮਾਰਨਾ ਹੋਵੇ ਤੇ ਉਹ ਰਹਿ ਵੀ ਨਹੀਂ ਸਕਦਾ। ਜਿਨ੍ਹਾਂ ਨੇ ਮਾਰਨਾ ਹੁੰਦਾ ਹੈ, ਇੰਦਰਾ ਗਾਂਧੀ ਵੀ ਨਹੀਂ ਰਹੀ ਸੀ, ਬੇਅੰਤ ਸਿੰਘ ਵੀ ਨਹੀਂ ਰਿਹਾ ਸੀ। ਸੋ ਕੁੱਲ ਮਿਲਾ ਕੇ ਮੈਨੂੰ ਲੱਗਦੀ ਜਾਸੀ ਹੈ ਕਿ ਜਿਹੜੀ ਇਹ FIR ਹੈ, ਇਹ FIR ਦੀ ਫੈਸਲਾ ਕਿਤੇ ਹੋਰ ਹੋਇਆ, ਦਰਜ ਕਿਸੇ ਹੋਰ ਨੇ ਕੀਤੀ ਹੈ, ਕਲਮ ਕਿਸੇ ਦੀ ਹੈ, ਉਹਦੇ ਪਿੱਛੇ ਬ੍ਰੇਨ ਕਿਸੇ ਦਾ। ਔਰ ਇਹ FIR ਜਿਹੜੀ ਹੈਗੀ ਹੈ, ਮੈਨੂੰ ਤਾਂ ਇਹ ਲੱਗਦੀ ਹੈ ਕਿ ਕੂੜੇਦਾਨ ਤੋਂ ਵੱਧ ਨਹੀਂ ਹੈ। ਕੂੜੇਦਾਨ ਸਿੱਟ ਦੇ ਵਿੱਚ ਕੀ ਹੈ, ਕਿਉਂਕਿ ਕੀ ਕੀ ਤੋਂ ਕਹਾਓਗੇ ਤੁਸੀਂ? ਜਿਹੜੀ ਹੁਣ ਉਹਦੀ ਬਾਅਦ ਦੇ ਵਿੱਚ ਪਤਾ ਲੱਗਿਆ ਸੀ, ਕਹਿੰਦੇ ਜੀ ਅੱਜ ਕੱਲ੍ਹ ਰਿਕਾਰਡਿੰਗ ਹੁੰਦੀ ਹੈ। ਉਹ ਜਿਹੜਾ ਨਵਾਂ ਬਣਾਇਆ ਨਾ ਇਹਨੇ, ਉਹ ਕੀ ਉਹ ਜਿਹੜੀ ਉਹ BNS ਜੀ ਬਣਾਈ ਹੈ IPC ਦੀ ਥਾਂ ਦੇ ਉੱਤੇ, ਉਹਦੇ ਵਿੱਚ ਕਹਿੰਦੇ ਪ੍ਰਬੰਧ ਕਰਤਾ ਵੀ ਹਰ ਚੀਜ਼ ਦੀ ਤੁਸੀਂ ਰਿਕਾਰਡਿੰਗ ਕਰਨੀ ਹੈ। ਜਦੋਂ ਬਿਆਨ ਉਹਦੀ ਸਟੇਟਮੈਂਟ ਲੈਂਦੇ ਆ, ਰਿਕਾਰਡਿੰਗ ਕਰਨੀ ਹੈ। ਲੇਕਿਨ ਇਹਦਾ ਲਾ ਪਿਆ ਹੋਇਆ ਕਿ ਜਿਹੜਾ ਪੁਲਿਸ ਦੇ ਕੋਲੇ ਦਿੱਤੀ ਹੋਈ ਸਟੇਟਮੈਂਟ ਆ ਕੋਈ ਮਾਇਨੇ ਨਹੀਂ ਰੱਖਦੀ। ਅੱਜ ਬੇਸ਼ੱਕ ਨਰਾਇਣ ਸਿੰਘ ਚੌੜਾ ਜਿੰਨਾ ਮਰਜ਼ੀ ਆ ਕਹਦੇ, ਉਹ ਕੋਰਟ 'ਚ ਜਾ ਕੇ ਕਹਿ ਦੂਗਾ ਜੀ ਮੈਨੂੰ ਤਾਂ ਚੱਡੇ ਪਾੜੀ ਜਾਂਦੇ ਸੀ, ਮੈਨੂੰ ਇਹ ਕਹਿਣਾ ਹੀ ਪੈਣਾ ਸੀ। ਅਦਾਲਤ ਨੇ ਫੈਸਲਾ ਉਹ ਕਰਨਾ ਜਿਹੜਾ ਅਦਾਲਤ ਦੇ ਕੋਲੇ ਹੈ। ਜੇ ਆਪਾਂ ਹੁਣ ਕਈ ਵਾਰੀ ਕਹਿੰਦੇ ਜੀ ਕਾਨੂੰਨ ਬੜਾ ਸਖਤ ਬਣ ਗਿਆ, ਈਡੀ ਵੀ ਤਾਂ ਕਾਨੂੰਨ ਸਖਤ ਬਣਿਆ ਹੀ ਸੀਗਾ। ਜਿਨ੍ਹਾਂ ਨੇ ਈਡੀ ਬਣਾਈ ਸੀ, ਜਦੋਂ ਆ ਕੇ ਕਦੋਂ ਉਹਦੇ ਚੋਂ ਪੀ ਚਿਦੰਬਰਮ ਵਰਗੇ ਵੀ ਬੰਦੇ ਘੇਰ ਲਏ। ਪਰ ਅੱਜ ਸੁਪਰੀਮ ਕੋਰਟ ਕੀ ਕਹਿ ਰਹੀ ਹੈ ਵੀ ਈਡੀ ਤੇ ਮੁੜ ਨਿਗਰਾਨੀ ਕਰਨ ਦੀ ਲੋੜ ਹੈ, ਈਡੀ ਦੇ ਵਿੱਚ ਹੈ ਹੀ ਕੁਛ ਨਹੀਂ। ਸੋ ਜੋ ਮਰਜ਼ੀ ਆ ਕਹੀ ਜਾਣ ਕਿ ਅਸੀਂ ਇਹ ਮੁਸਤੈਦ ਕਾਨੂੰਨ ਬਣਾ ਲਏ ਕੁਛ ਕਰਕੇ, ਇਹਦੇ 'ਚ ਕੱਖ ਨਹੀਂ ਹੁੰਦਾ ਲੱਗਦਾ। ਇਹਦੇ 'ਚ ਦੂਜੀਆਂ ਦੋ ਤਿੰਨ ਗੱਲਾਂ ਹੋਰ ਦੇਖੀਏ ਕਿ ਇਹਦੇ ਵਿੱਚ ਇਕੱਲੀ ਆਪਾਂ ਇਹ ਨਹੀਂ ਦੇਖ ਸਕਦੇ, ਕਨਸਪੀਰੇਸੀ ਵਾਲਾ ਜਿਹੜੀ ਥਿਉਰੀ ਆ ਉਹ ਨਹੀਂ ਹੈ। 120 ਵੀ ਕਿੱਥੇ ਜਿਹੜੀ ਲੱਗਣੀ ਚਾਹੀਦੀ ਸੀ ਉਹ ਨਹੀਂ ਲਾਈ। ਹੁਣ ਜੋ ਇਨਫੋਰਮੇਸ਼ਨ ਮਿਲੀ ਅੱਜ ਦਾ, ਅੱਜ 10 ਤਾਰੀਖ ਹੈ, 10 ਦਸੰਬਰ ਹੈ, ਅੱਜ ਦਾ ਟਾਈਮਜ਼ ਆਫ ਇੰਡੀਆ ਪੜ੍ਹੋ। ਟਾਈਮਜ਼ ਆਫ ਇੰਡੀਆ ਦੇ ਵਿੱਚ ਇੱਕ ਸਟੋਰੀ ਲੱਗੀ ਹੈ ਕਿ ਧਰਮ ਸਿੰਘ ਨਾਂ ਦਾ ਇੱਕ ਬੰਦਾ ਜਿਹੜਾ ਹੈਗਾ ਉਹ ਵੀ ਆਲਰੇਡੀ ਇਹਨਾਂ ਦੇ ਨਾਲ ਸੀ ਔਰ ਪੁਲਿਸ ਉਹਨਾਂ ਦੇ ਰੇਡ ਕਰ ਰਹੀ ਹੈ। ਤੇ ਧਰਮ ਸਿੰਘ ਦਾ ਜਿਹੜਾ ਹੈਗਾ ਪਤਾ ਲੱਗਿਆ ਉਹਨਾਂ ਦਾ ਪਿੰਡ ਬੈਰੋਵਾਲ ਥਾਣੇ 'ਚ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ ਔਰ ਉਹ ਪਿੰਡ ਜਿਹੜਾ ਹੈਗਾ ਉਸ ਪਿੰਡ ਪਹਿਲਾਂ ਉਹ ਅੰਮ੍ਰਿਤਸਰ 'ਚ ਹੁੰਦਾ ਸੀ, ਹੁਣ ਉੱਥੇ ਪੈਂਦਾ। ਤੇ ਧਰਮ ਸਿੰਘ USA ਤੋਂ ਆਇਆ ਹੋਇਆ। ਇਹ ਇਹਦੇ ਨਾਲ ਨਰਾਇਣ ਸਿੰਘ ਦੇ ਨਾਲ ਪਹਿਲਾਂ ਵੀ ਉਹਦੇ ਖਿਲਾਫ ਜਿਹੜੇ ਹੈਗੇ ਕੇਸ ਵਗੈਰਾ ਦਰਜ ਹੋਏ ਵੇ ਹੈ। ਉਹ ਬੰਦੇ ਦਾ ਜਿਹੜਾ ਹੈਗਾ ਜੇ ਉਹਦੀ ਲੋੜ ਮਹਿਸੂਸ ਕਰਦੀ ਹੈ ਪੁਲਿਸ, ਉਹਨੇ ਦਾ ਮਤਲਬ ਹੈ ਇੰਟਰੋਗੇਸ਼ਨ ਦੇ ਵਿੱਚ ਪਤਾ ਲੱਗਿਆ। ਤੇ ਇਹ ਜਦੋਂ ਇਸ ਕਿਸਮ ਦੀ ਗੱਲ ਹੁੰਦੀ ਹੈ, ਹੁਣ ਉਹ ਤਾਂ ਜਿਵੇਂ ਨਰਾਇਣ ਸਿੰਘ ਚੌੜੇ ਦਾ ਕੀਤਾ ਕਿ ਇੱਕ ਸ਼ਖਸ ਨੇ ਉਹਦੇ ਚਲਾ, ਜਿਹੜਾ ਬੰਦਾ ਪੁਲਿਸ ਦੇ ਰਿਕਾਰਡ ਮੁਤਾਬਕ ਬੁੜੈਲ ਜੇਲ੍ਹ ਦੇ ਕਾਂਡ ਨੂੰ ਬ੍ਰੇਕ ਨਹੀਂ, ਜੇਲ੍ਹ ਬ੍ਰੇਕ ਦੇ ਕਾਂਡ ਨੂੰ ਅੰਜਾਮ ਦੇਣ ਦੇ ਵਿੱਚ ਜਿਸ ਬੰਦੇ ਦਾ ਯੋਗਦਾਨ ਹੋਵੇ, ਜਿਹੜੇ ਬੰਦੇ ਦੇ ਉੱਤੇ ਇਲਜ਼ਾਮ ਇਹ ਹੋਵੇ ਕਿ ਉਹਨੇ ਤਾਰਾਂ ਜਿਹੜੀ ਆਪਣੀ ਬਿਜਲੀ ਦੀ ਤਾਰ ਆਉਂਦੀ ਹੈ, ਕਿਉਂਕਿ ਜੇ ਜੇਲ੍ਹ ਦੇ ਅੰਦਰੋਂ ਆਪਾਂ ਕੋਈ ਬਿਜਲੀ ਦੀ ਤਾਰ ਨਾਲ ਛੇੜਛਾੜ ਕਰਾਂਗੇ ਜਾਂ ਜਾਊਗਾ ਤੁਹਾਡਾ ਕਰੰਟ ਵਗੈਰਾ ਜਾਊਗਾ ਤਾਂ ਠੀਕ ਹੋ ਜਾਂਦੀ ਹੈ, ਲੇਕਿਨ ਬਾਹਰਲੀ ਲਾਈਨ ਨਹੀਂ ਠੀਕ ਹੁੰਦੀ।
ਬ੍ਰੇਕ
ਬਾਹਰਲੀ ਲਾਈਨ ਨੂੰ ਤਾਂ ਫਿਰ ਸਾਰਾ ਕੁਝ ਬੰਦ ਕਰਨਾ ਪੈਣਾ। ਉਹਦੇ ਤੇ ਇਹ ਇਲਜ਼ਾਮ ਲੱਗਿਆ ਵਾ, ਜਿਸ ਬੰਦੇ ਦੇ ਉੱਤੇ ਪਾਕਿਸਤਾਨ 'ਚ ਜਾਣ ਦਾ ਇਲਜ਼ਾਮ ਲੱਗਿਆ, ਬੱਚਾ ਬੱਚਾ ਉਹੋ ਜਿਹੇ ਬੰਦਿਆਂ ਨੂੰ ਜਾਣਦਾ ਹੁੰਦਾ, ਕੌਣ ਭੁੱਲਿਆ ਵੀ ਇਹ ਨਰਾਇਣ ਸਿੰਘ ਚੌੜਾ ਹੈ। ਤੇ ਪੁਲਿਸ ਵਾਲੇ ਕਹਿੰਦੇ ਸਾਨੂੰ ਸੂਚਨਾ ਮਿਲੀ ਸੀ ਕਿ ਉਹਨਾਂ ਵਿੱਚੋਂ ਇੱਕ ਬੰਦਾ ਵਿਦਆਊਟ ਮਤਲਬ ਕਿ ਪਹਿਲੇ, ਫਿਰ ਬਾਅਦ ਦੇ ਵਿੱਚ ਕਹਿੰਦੇ ਸਾਡੇ ਮੁਲਾਜ਼ਮਾਂ ਨੇ ਪਾਸੇ ਲਿਜਾ ਕੇ ਜਦੋਂ ਉਹਨੂੰ ਪੁੱਛਿਆ ਵੀ ਤੂੰ ਦੱਸ ਕੌਣ ਹੈ, ਕਹਿੰਦਾ ਜੀ ਮੇਰਾ ਨਾਮ ਨਰਾਇਣ ਸਿੰਘ ਚੌੜਾ, ਮੇਰਾ ਫਲਾਣਾ ਫਲਾਨਾ ਪਿੰਡ ਹੈ। ਕੀ ਪਤਾ ਉਹਨੇ ਸੱਚ ਦੱਸਿਆ ਕਿ ਨਹੀਂ ਦੱਸਿਆ, ਕਿ ਉਹਨੇ ਨਰਾਇਣ ਸਿੰਘ ਚੌੜਾ ਹੋਰ ਹੀ ਕਿ ਬੰਦਾ ਕੋਈ ਹੋਰ ਹੀ ਹੋਵੇ। ਜੇ ਆਪਾਂ ਪੁਲਿਸ ਦੀ ਥਿਉਰੀ ਨੂੰ ਮੰਨੀਏ ਤਾਂ ਕਿੱਥੇ ਖੜੂ ਕਿੱਥੇ FIR? ਇਹ ਤਾਂ ਮੈਨੂੰ ਲੱਗਦੀ ਵੀ ਜ਼ਮਾਨਤ ਹੀ ਨਰਾਇਣ ਸਿੰਘ ਚੌੜਾ ਦੀ ਜਲਦੀ ਹੋ ਜਾਣੀ।
ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ, ਜਿਵੇਂ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਜਿਹੜੀਆਂ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀਆਂ ਗਈਆਂ ਨੇ, ਉਹਦੇ ਵਿੱਚ ਵੀਡੀਓ ਦਿਖਾਈਆਂ ਗਈਆਂ ਨੇ, ਸੀਸੀਟੀਵੀ ਫੁਟੇਜ ਦਿਖਾਈਆਂ ਗਈਆਂ ਨੇ, ਉਹ ਸਿੱਧਮ ਸਿੱਧਾ ਇਲਜ਼ਾਮ ਲਾਉਂਦੇ ਨੇ ਕਿ ਪ੍ਰੀ ਪਲਾਨਡ ਸਭ ਕੁਝ ਪਲਾਨ ਹੋਇਆ, ਕਿਸ ਤਰ੍ਹਾਂ ਦੇ ਨਾਲ ਪੁਲਿਸ ਆਫੀਸਰ ਜਿਹੜੇ ਨੇ ਨਰਾਇਣ ਸਿੰਘ ਚੌੜਾ ਹੋਰਾਂ ਨੂੰ ਮਿਲਦੇ ਨੇ, ਪਹਿਲੇ ਦਿਨਾਂ ਦੇ ਵਿੱਚ ਨਰਾਇਣ ਸਿੰਘ ਚੌੜਾ ਜਿਹੜੇ ਆਉਂਦੇ ਰਹਿੰਦੇ ਨੇ। ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਉਹ ਸੱਤਾ ਧਿਰ ਦੇ ਉੱਪਰ ਸਿੱਧੇ ਇਲਜ਼ਾਮ ਲਾ ਰਹੇ ਨੇ ਕਿ ਜਾਣਬੁੱਝ ਕੇ ਇਹ ਚੀਜ਼ਾਂ ਕੀਤੀਆਂ ਗਈਆਂ?
ਬਿਕਰਮ ਸਿੰਘ ਮਜੀਠੀਆ ਪੋਲੀਟੀਕਲ ਆਦਮੀ ਹੈ। ਪੋਲੀਟੀਕਲ ਬੰਦਾ ਜਿਹੜਾ ਹੈਗਾ ਉਹਨੂੰ ਪੋਲੀਟੀਕਲ ਕਰਦੇ। ਮੈਂ ਇੱਥੇ ਗੱਲ ਕਰਨੀ ਚਾਹੂੰਗਾ ਵੀ ਜਿਹੜੇ ਅਫਸਰ ਬਾਰੇ ਬਿਕਰਮ ਸਿੰਘ ਮਜੀਠੀਆ ਹੁਣ ਇਹ ਗੱਲ ਕਹਿੰਦੇ ਹੈ ਕਿ ਉਹ ਬੰਦਾ ਉਹਦੇ ਨਾਲ ਮਿਲੀ ਭੁਗਤ ਸੀ ਜੀ, ਜਦੋਂ ਇਹੀ ਅਫਸਰ ਹਰਪਾਲ ਸਿੰਘ ਰੰਧਾਵਾ ਇਹ ਜ਼ਖਮੀ ਹੋਇਆ ਸੀ ਕਰੀ, ਯਾਦ ਆ ਤੁਹਾਨੂੰ ਕਿੱਥੇ ਜ਼ਖਮੀ ਹੋਇਆ ਸੀ ਭਲਾ? ਇਹ ਹੋਇਆ ਸੀ ਅਜਨਾਲਾ ਦੇ ਥਾਣੇ 'ਚ। ਅੰਮ੍ਰਿਤਪਾਲ ਸਿੰਘ ਨੇ ਜਦੋਂ ਆ ਕੇ ਆਇਆ ਤੇ ਉੱਥੇ ਝਗੜਾ ਹੋਇਆ ਸੀ।
ਉਹਦੇ ਸਾਥੀ ਆਏ ਸੀ ਨਾਲ।
ਹਾਂ, ਉਦੋਂ ਜਿਹੜੀ ਉੱਥੇ ਹੋਈ ਹੈ ਉਹਦੇ 'ਚ ਇਹ ਜ਼ਖਮੀ ਹੋਇਆ ਸੀ। ਉਦੋਂ ਸਰਦਾਰ ਬਿਕਰਮ ਸਿੰਘ ਮਜੀਠੀਆ ਇਹਦੀ ਤਾਰੀਫ ਕਰਦਾ ਸੀ ਤਾਂ ਖਬਰ ਲੈਣ ਗਿਆ ਸੀ। ਉਹ ਕਹਿੰਦਾ ਸੀ ਇਹ ਦੇਸ਼ ਭਗਤ ਪਰਿਵਾਰ ਨਾਲ ਸੰਬੰਧਿਤ ਹੈ, ਇਹ ਸਰਦਾਰ ਲਛਮਣ ਸਿੰਘ ਧਾਰੋਵਾਲੀ ਜਿਹੜੇ ਹੈਗੇ ਉਹਨਾਂ ਦੇ ਖਾਨਦਾਨ ਦੇ ਵਿੱਚੋਂ ਆ, ਜਿਹਨੂੰ ਜਿਉਂਦੇ ਨਨਕਾਣਾ ਸਾਹਿਬ ਜੰਡ ਨਾਲ ਬੰਨ੍ਹ ਕੇ ਫੂਕਿਆ ਵਾ ਸੀ। ਪੋਲੀਟੀਕਲ ਬੰਦਿਆਂ ਦੀ ਗੱਲ ਪੋਲੀਟੀਕਲ ਹੁੰਦੀ ਹੈ, ਮੈਂ ਪੋਲੀਟੀਕਲ ਨਹੀਂ, ਉਹ ਜੋ ਮਰਜ਼ੀ ਆ ਕਹੀ ਜਾਣ, ਉਹ ਤਾਂ ਦੋਨੇ ਪੱਖ ਆ ਗਏ। ਅੱਜ ਜਦੋਂ ਉਹਨਾਂ ਦੇ ਬਹੁਤ ਕਰੀਬੀ ਰਿਸ਼ਤੇਦਾਰ ਦੇ ਉੱਤੇ ਅਟੈਕ ਹੁੰਦਾ ਉਹਨਾਂ ਨੂੰ ਉਹ ਦੱਸਦਾ, ਤੇ ਉਸ ਵੇਲੇ ਕਿਉਂਕਿ ਜਿਹੜੇ ਪੋਲੀਟੀਕਲ ਲੋੜ ਕੁਝ ਹੋਰ ਸੀ ਅੰਮ੍ਰਿਤਪਾਲ ਵਾਲੀ, ਤੇ ਉਹਨਾਂ ਨੇ ਉਹ ਗੱਲ ਕਹਿਤੀ, ਮੈਂ ਉਹਦੇ 'ਚ ਨਹੀਂ ਪੈਣਾ।
ਠੀਕ ਹੈ, ਮੈਂ ਤਾਂ ਇਸ ਗੱਲ ਦੇ ਉੱਤੇ ਪੈਣਾ ਕਿ FIR ਦੀ ਕਹਾਣੀ ਕੀ ਆ ਜੀ, ਕਿਉਂਕਿ ਮੇਰੀ ਨਾ ਉਹਨਾਂ ਨਾਲ ਕੋਈ ਦੋਸਤੀ ਆ, ਨਾ ਉਹਨਾਂ ਨਾਲ, ਨਾ ਉਹਨਾਂ ਨਾਲ ਦੁਸ਼ਮਣੀ ਆ, ਨਾ ਉਹਨਾਂ ਨਾਲ। ਤੁਸੀਂ ਮੈਨੂੰ ਸਵਾਲ ਕੀਤਾ FIR ਤੇ, FIR ਦੇ ਉੱਤੇ ਸਵਾਲ ਵੀ ਤੁਸੀਂ ਮੈਨੂੰ ਤਾਂ ਕੀਤਾ ਵੀ ਕੱਲ੍ਹ ਇਹ ਗੱਲ ਸਾਹਮਣੇ ਹੋ ਗਈ ਸੀ, ਇਸ ਕਰਕੇ ਆਪਾਂ ਇੱਥੇ ਹੀ ਰੱਖੀਏ ਗੱਲ।
ਹੋ ਗਈ ਸੀ।
ਉਹ ਬਿਕਰਮ ਸਿੰਘ ਕੀ ਕਵੇ?
ਇਹ ਸੰਕੇਤ ਪਰ ਕਿੱਧਰ ਜਾਂਦੇ ਨੇ ਸਾਬਕਾ ਉਪ ਮੁੱਖ ਮੰਤਰੀਆਂ?
ਸੰਕੇਤ ਤਾਂ ਉਹ ਤਾਂ ਮੈਂ ਤੁਹਾਨੂੰ ਇਹ ਗੱਲ ਕਹਿਤੀ ਕਿ ਜਦੋਂ ਅੱਜ ਟਾਈਮਜ਼ ਆਫ ਇੰਡੀਆ ਦੀ ਖਬਰ ਦੱਸਦੀ ਹੈ ਕਿ ਮੇਜਰ ਸਿੰਘ ਵੀ ਨਾਲ ਸੀ, ਮੇਜਰ ਸਿੰਘ ਪਰਕਰਮਾ ਦੇ ਵਿੱਚ ਉਹਨਾਂ ਦੇ ਨਾਲ ਫਿਰਦਾ ਸੀ, ਤਾਂ ਇਹਦਾ ਮਤਲਬ ਇਹ ਗੱਲ ਸਾਫ, ਪੁਲਿਸ ਉਹਨਾਂ ਦੇ ਘਰੇ ਰੇਡ ਕਰੀ ਜਾਂਦੀ ਹੈ, ਕਨਸਪੀਰੇਸੀ ਵਾਲੀ ਥਿਉਰੀ ਤਾਂ ਆ ਗਈ ਨਾ।
ਹੂੰ
ਤਾਂ ਇਹਦਾ ਸਿਆਣਾ ਪੁਲਿਸ ਅਫਸਰ ਜਿਹੜਾ ਹੁੰਦਾ ਉਹ ਇਹੋ ਜਿਹੇ ਮਾਮਲੇ 'ਚ ਜਿੱਥੇ ਪੰਜਾਬ ਦਾ ਡਿਪਟੀ ਚੀਫ ਮਿਨਿਸਟਰ, ਅਕਾਲੀ ਦਲ ਦਾ ਪ੍ਰਧਾਨ ਟਾਰਗੇਟ ਹੋਵੇ, ਗੋਲੀ ਉਹਦੇ ਤੇ ਚੱਲਣ ਦੀ ਗੱਲ ਬਣਦੀ ਹੋਵੇ, ਇਹਦੇ ਤੇ ਥੋੜਾ ਵੀ ਇਕੱਲੇ ਬੰਦੇ ਦੀ ਕੋਈ ਮਤਲਬ ਸਕੀਮ ਬਣ ਗਈ ਤੇ ਉਹ ਆ ਗਿਆ।
ਹੂੰ
ਉਹਦੇ ਪਿੱਛੇ ਕੁਛ ਨਾ ਕੁਛ ਤਾਂ ਬੰਦੇ ਹੁੰਦੇ, ਕੋਈ ਆਰਗੇਨਾਈਜੇਸ਼ਨ ਹੁੰਦੀ ਹੈ, ਕੋਈ ਆਰਗੇਨਾਈਜੇਸ਼ਨ ਹੁੰਦੀ ਹੈ। ਇਹ ਕੋਈ ਜ਼ਰੂਰੀ ਨਹੀਂ ਕਿ ਇਹਦੇ 'ਚ ਇਕੱਲਾ ਇੰਡੀਆ ਦਾ ਕੰਸਰਨ ਹੋਵੇ, ਇਹਦੇ 'ਚ ਇੰਟਰਨੈਸ਼ਨਲ ਕੰਸਰਨ ਵੀ ਹੋ ਸਕਦਾ। ISI ਦੇ ਇਲਜ਼ਾਮ ਵੀ ਲੱਗੀ ਜਾਂਦੇ, ਤੇ ਜਦੋਂ ਇਹੋ ਜਿਹੀਆਂ ਗੱਲਾਂ ਆਉਂਦੀਆਂ ਉਦੋਂ 120 ਵੀ ਤਾਂ ਆਈ ਜਾਂਦੀ ਹੈ।
ਹਾਂ ਬਿਲਕੁਲ।
ਉਹ 120 ਵੀ ਕਿਉਂ ਨਹੀਂ ਲਾਈ?
ਹੂੰ
ਹੁਣ ਮਗਰੋਂ ਬਾਅਦ ਦੇ ਵਿੱਚ ਕਹਿ ਦੇਣਗੇ ਜੀ ਅਮੈਂਡਮੈਂਟ ਕਰਤੀ ਉਹਦੇ 'ਚ। ਬਾਅਦ ਦੀ ਅਮੈਂਡਮੈਂਟ ਕੀਤੀ ਉਹ ਵੱਖਰੀ ਗੱਲ ਹੁੰਦੀ ਹੈ, ਜਿਹੜੀ ਪਹਿਲੀਆਂ 'ਚ ਹੀ ਲਾਉਣੀ ਚਾਹੀਦੀ ਸੀ, ਇਹਦੇ 'ਚ ਇਸ ਕਰਕੇ ਨਹੀਂ ਲੱਗੀ। ਉਹ ਕਹਿੰਦੇ ਸਾਨੂੰ ਸੂਚਨਾ ਮਿਲੀ ਹੈ।
ਹੂੰ
SHO ਆਪਦੇ ਵੱਲੋਂ FIR ਦਰਜ ਕਰਦਾ ਕਿ ਮੈਨੂੰ ਸੂਚਨਾ ਮਿਲੀ ਹੈ, ਕਿਹਨੇ ਦਿੱਤੀ ਸੂਚਨਾ ਉਹਦਾ ਨਾਂ ਹੀ ਨਹੀਂਗਾ। ਜੇ ਅਕਾਲੀ ਦਲ ਵੱਲੋਂ ਜਾਂ ਜਿਹੜਾ ਅਕਾਲੀ ਲੀਡਰ ਦੇ ਨਾਲ ਜਿਹੜੀ ਫੋਰਸ ਤਾਇਨਾਤ ਸੀ ਉਹਨਾਂ ਵੱਲੋਂ ਬਿਆਨ ਲਿਆ ਹੁੰਦਾ ਤਾਂ ਉਹਨਾਂ ਦੇ ਬਿਆਨ ਦੇ ਵਿੱਚ ਸਾਰੀ ਗੱਲ ਲਿਖੀ ਜਾਂਦੀ। ਇੱਕ ਅਗਿਆਤ ਆਦਮੀ, ਗੁਪਤ ਇਤਲਾਹ ਵਾਲੀ ਗੱਲ ਹੈ ਤਾਂ ਕਿ ਗੁਪਤ ਇਤਲਾਹ ਮਿਲੀ ਹੈ ਜੀ, ਅਸੀਂ ਨਾਕਾ ਲਾਇਆ ਹੋਇਆ ਸੀ ਨਹਿਰ ਦੇ ਪਟੜੀ ਦੇ ਉੱਤੇ, ਗੁਪਤ ਇਤਲਾਹ ਮਿਲੀ, ਉਹਨੂੰ ਰੋਕਿਆ, ਖੱਬੇ ਪਾਸੇ ਉਹਦੇ ਇੱਕ ਝੋਲਾ ਟੰਗਿਆ ਹੋਇਆ ਸੀ ਸਾਈਕਲ ਦੇ ਹੈਂਡਲ ਦੇ, ਉਹ ਖੋਲ ਕੇ ਦੇਖਿਆ ਉਹਦੇ ਵਿੱਚੋਂ ਭੁੱਕੀ ਮਿਲ ਗਈ। ਜਿੰਨੀਆਂ ਚੱਕ ਕੇ ਤੁਸੀਂ ਦੇਖ ਲਓ ਮਾਂ ਦੇ ਪੁੱਤ, ਸੱਜੇ ਪਾਸੇ ਹੁੰਦਾ ਹੀ ਨਹੀਂ, ਸੱਜੇ ਪਾਸੇ ਹੁੰਦਾ ਹੀ ਨਹੀਂ, ਉਹ ਸਾਰਾ ਕੁਝ ਉਹਦੇ ਮੁਤਾਬਕ ਚੱਲਦਾ ਰਹਿੰਦਾ।
ਜਿਵੇਂ ਕਹਿੰਦੇ ਕਹਾਣੀ ਮਾਂ। ਹਾਂ
ਲੇਕਿਨ ਇੱਥੇ ਜਿਹੜੀ ਹੈਗੀ ਹੈ FIR ਜਿਹੜੀ ਹੈ ਜੋ ਦਰਜ ਕਰਨੀ ਸੀ, ਆਮ ਤੌਰ ਤੇ ਤੁਸੀਂ ਦੇਖੋ ਬਲਾਈਂਡ ਮਰਡਰ ਹੋ ਜਾਂਦਾ ਹੈ। ਬਲਾਈਂਡ ਮਰਡਰ ਦੇ ਵਿੱਚ ਜਦੋਂ ਕੋਈ ਕਿਤੇ ਨਹੀਂ ਨਾ ਮਿਲਦਾ, ਉਦੋਂ ਪੁਲਿਸ ਮਤਲਬ ਹੈ ਵੀ ਜੇ ਕੀ ਇਹਦਾ ਕੋਈ ਬਾਲੀ ਵਾਰਸ ਨਹੀਂ ਯਾਰ, ਆਪਾਂ ਕਿਹਦੇ ਵੱਲੋਂ ਲਿਖੀ ਚਿੱਠੀ, ਕੋਈ ਲਾਸ਼ ਆ ਜਾਂਦੀ ਹੈ ਖੂਹ 'ਚ, ਆਪਣੀ ਤੁਹਾਡੀ ਸੂਏ 'ਚ, ਨਹਿਰ ਦੇ ਵਿੱਚ ਲਾਸ਼ ਆ ਜਾਂਦੀ ਹੈ, ਉਹ ਫਿਰ ਜਿੱਥੋਂ ਲਾਸ਼ ਬਰਾਮਦ ਹੋਈ ਹੁੰਦੀ ਹੈ ਉੱਥੋਂ ਦੇ ਪਿੰਡ ਦੇ ਚੌਕੀਦਾਰ ਦਾ ਬਿਆਨ ਲਿਖ ਲੈਂਦੇ।
ਹੂੰ
ਇੱਥੇ ਤਾਂ ਸਾਰਾ ਕੁਝ ਹੈਗਾ ਉਹਨਾਂ ਦਾ, ਜਿਉਂਦੇ ਜੀ ਬੈਠੇ ਆ, ਸਾਰਾ ਟੱਬਰ ਬੈਠਾ, ਸਾਰੀ ਫੋਰਸ ਬੈਠੀ ਹੈ, ਕਿਸੇ ਦਾ ਬਿਆਨ ਤਾਂ ਲਿਖਦੇ। ਜਿਹੜਾ ਬਿਆਨ ਉਹਨਾਂ ਨੂੰ ਛੱਡ ਕੇ ਆਪਣੇ ਵੱਲੋਂ ਲਿਖਣਾ ਹੈ, ਇਹ ਸਾਰਾ ਸ਼ੱਕ ਦੀ ਮਤਲਬ ਜਿਹੜੀ ਉਹ ਸਾਰਾ ਕੁਝ ਉਹਦੇ 'ਚ ਹੈ, ਤੇ ਫਿਰ ਜਿਹੇ ਜੀ FIR ਲਿਖੀ ਉਹ ਆਈ ਜਾਂਦਾ।
ਵੀ ਸਵਾਲੀਆ ਚਿੰਨ੍ਹ ਖੜੇ ਕਰਦਾ ਜੀ। ਸਮਾਂ ਤਾਂ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਸੋ ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਰੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।